ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਅਫਸਰਾਂ ਨੂੰ ਆਹੀ ਨਹੀਂ ਪਤਾ ਕਿ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਨਹੀਂ ਮਿਲ ਰਹੀ, ਪੰਜਾਬ ਦੇ ਹਸਪਤਾਲਾਂ 'ਚ ਬਿਜਲੀ ਨਹੀਂ ਜਾ ਰਹੀ, ਪੰਜਾਬ ਦੀਆਂ ਕਚਹਿਰੀਆਂ ਤੇ ਪੰਜਾਬ ਦੇ ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਹੈ, ਤਾਂ ਜੇ ਤੁਸੀਂ ਸਾਡੇ ਤੋਂ ਆਹ ਪੁੱਛ ਰਹੇ ਹੋ ਤਾਂ ਸ਼ਰਮਨਾਕ ਗੱਲ ਹੈ। ਅਫਸਰ ਸਾਹਿਬਾਨਾਂ ਨੂੰ ਦੱਸਿਆ ਹੈ ਕਿ ਸਰਕਾਰ ਦੀ ਗਰੰਟੀ ਸੀਗੀ। ਮੈਂ ਖੜੇ ਪੈਰ ਆਪਣੇ ਪੈਨ ਨਾਲ ਕਾਗਜ਼ ਤੇ ਲਿਖ ਕੇ ਦਿੱਤਾ ਹੈ ਕਿ 24 ਘੰਟੇ ਮੁਫਤ ਬਿਜਲੀ ਦੇਣ ਦੀ ਗਰੰਟੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ 2022 ਦੀਆਂ ਚੋਣਾਂ ਦੇ ਵਿੱਚ ਕੀਤੀ ਸੀ। ਉਹ ਗਰੰਟੀ ਪੂਰੀ ਕਰਨ ਨੂੰ, ਉਹ ਯਾਦ ਦਿਵਾਉਣ ਲਈ ਅਸੀਂ ਅੱਜ ਧਰਨਾ ਜਿਹੜਾ ਲਾਇਆ ਸੀ, ਉਹ ਕਾਗਜ਼ ਤੇ ਅਸੀਂ ਟੁਕੜੇ ਤੇ ਲਿਖ ਕੇ ਦਿੱਤਾ ਕਿ ਉਹ ਮੁੱਖ ਮੰਤਰੀ ਸਾਹਿਬ ਤੱਕ ਭੇਜੋ ਵੀ ਜੇ ਇਹ ਪੰਜਾਬ ਦੇ ਲੋਕਾਂ ਦਾ ਦਰਦ ਹੈ, ਪੰਜਾਬ ਦੇ ਲੋਕਾਂ ਦੀ ਗੱਲ ਅਸੀਂ ਕਰਨ ਆਏ ਹਾਂ, ਪੰਜਾਬ ਦੇ ਲੋਕਾਂ ਦਾ ਸਵਾਲ ਲੈ ਕੇ ਆਏ ਹਾਂ ਕਿ ਤੁਸੀਂ ਆਪਣੀ ਗਰੰਟੀ ਹੈ ਜਿਹੜੀ ਉਹ ਕਦੋਂ ਪੂਰੀ ਕਰੋਗੇ? 2.5 ਸਾਲ ਬੀਤ ਗਏ, ਤੁਸੀਂ ਆਪਣੀ ਗਰੰਟੀ ਪੂਰੀ ਨਹੀਂ ਕੀਤੀ। ਪਹਿਲੀ ਗਰੰਟੀ ਸੀ, 10ਾਂ ਚੋਂ ਪਹਿਲੀ ਗਰੰਟੀ 24x7 ਬਿਜਲੀ ਮੁਹੱਈਆ ਕਰਾਉਣ ਦੀ, ਮੁਫਤ ਬਿਜਲੀ ਦੀ ਸੀਗੀ। ਉਹ ਯਾਦ ਦਿਵਾਉਣ ਆਏ ਸੀਗੇ ਔਰ ਇਹਨਾਂ ਦੇ ਰਾਹੀਂ ਮੈਸੇਜ ਇਹ ਵੀ ਦਿੱਤਾ ਹੈ ਕਿ ਜੇ ਇਹਦਾ ਹੱਲ ਨਹੀਂ ਹੁੰਦਾ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਇਹ ਆਵਾਜ਼ ਅਸੀਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਘਰ ਹੈ, ਉਹਨਾਂ ਦਾ ਆਫੀਸ਼ੀਅਲ ਰੈਜ਼ੀਡੈਂਸ ਹੈ ਚੰਡੀਗੜ੍ਹ ਦੇ ਵਿੱਚ, ਉਹਦਾ ਘਿਰਾਵ ਕਰਨ ਵੀ ਜਾਵਾਂਗੇ ਔਰ ਉਹਨਾਂ ਦੀ ਗੱਲ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਦਰਵਾਜ਼ੇ, ਉਹਨਾਂ ਦੇ ਦਰ ਤੱਕ ਰੱਖਾਂਗੇ ਔਰ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਜਿਹੜੀ ਗੱਲ ਹੈ, ਉਹਨਾਂ ਦਾ ਜਿਹੜਾ ਹੱਕ ਹੈ, ਉਹ ਦਿਵਾਉਣ ਦੀ ਜਿਹੜੀ ਕੋਸ਼ਿਸ਼ ਹੈ, ਇਹ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਖਿਆਲ 'ਚ ਉਹ ਮੀਂਹ ਦੀ ਵੇਟ ਕਰ ਰਹੇ ਹੈ ਔਰ ਇਹ ਤਾਂ ਇਹ ਗੱਲ ਹੋ ਗਈ ਵੀ ਰੱਬ ਆਸਰੇ ਹੈ। ਜਦੋਂ ਸਿਹਤ ਮੰਤਰੀ ਸਾਹਿਬ ਪਟਿਆਲੇ ਫਲੱਡਾਂ ਦੀ ਸਿਚੁਏਸ਼ਨ ਬੰਨ ਦੇਖਣ ਜਾਂਦੇ ਨੇ, ਉਹ ਕਹਿੰਦੇ ਇਹ ਤਾਂ ਰਿਪੇਅਰ ਨਹੀਂ ਹੋਏ, ਪਰਮਾਤਮਾ ਕਰੇ ਵੀ ਬਾਰਿਸ਼ਾਂ ਨਾ ਪੈਣ, ਤੇ ਬਿਜਲੀ ਬੋਰਡ ਕਹਿੰਦਾ ਕਿ ਬਾਰਿਸ਼ਾਂ ਪੈਣ। ਤੇ ਇਹ ਸਰਕਾਰ ਦਾ ਹਾਲ ਹੈ। ਇੱਕ ਵਿਭਾਗ ਕਹਿੰਦਾ ਵੀ ਰੱਬ ਆਸਰੇ ਵੀ ਬਾਰਿਸ਼ ਪਵੇ, ਤੇ ਇੱਕ ਵਿਭਾਗ ਕਹਿ ਰਿਹਾ ਬਾਰਿਸ਼ ਨਾ ਪਵੇ ਤਾਂ ਉਹ ਵੀ ਰੱਬ ਆਸਰੇ। ਇਹ ਸਰਕਾਰ ਰੱਬ ਆਸਰੇ ਚੱਲ ਰਹੀ ਹੈ। ਆਹੀ ਦੁੱਖ ਲੈ ਕੇ ਆਏ ਸੀ।
ਅੱਜ ਸਾਡੇ ਪੰਜਾਬ ਦੇ ਨਵ ਨਿਯੁਕਤ ਇੰਚਾਰਜ ਅਰਸ਼ਿੰਦਰ ਮਾਹਰ ਜੀ ਵੱਲੋਂ ਪੰਜਾਬ ਯੂਥ ਕਾਂਗਰਸ ਦਾ ਇੱਕ ਸਟੇਟ ਲੈਵਲ ਦਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀਗਾ। ਤੁਸੀਂ ਦੇਖ ਰਹੇ ਹੋ ਪਿਛਲੇ ਦਿਨਾਂ ਚੋਂ ਜਿਹੜੇ ਬਿਜਲੀ ਦੇ ਕੱਟ ਲੱਗ ਰਹੇ ਨੇ ਪੂਰੇ ਪੰਜਾਬ 'ਚ, ਤੇ ਜਿਹੜੀ ਪੰਜਾਬ ਸਰਕਾਰ, ਆਮ ਆਦਮੀ ਦੀ ਸਰਕਾਰ ਨੇ ਝੂਠੇ ਵਾਅਦੇ ਕਰਕੇ ਤੇ ਜਿਹੜੀ ਕਹਿੰਦੀ 24 ਘੰਟੇ ਬਿਜਲੀ ਦੇਵਾਂਗੇ, ਸਰਪਲਸ ਬਿਜਲੀ ਦੇਵਾਂਗੇ ਦੇ ਵਾਅਦੇ ਕਰਕੇ ਜਿਨ੍ਹਾਂ ਨੇ ਸਰਕਾਰ ਬਣਾਈ ਸੀ, ਅੱਜ ਉਹਨਾਂ ਨੂੰ ਅਸੀਂ ਸਾਰੀ ਪੰਜਾਬ ਯੂਥ ਕਾਂਗਰਸ ਦੇ ਸਾਡੀ ਅਗਵਾਈ ਕਰਦੇ ਪੰਜਾਬ ਦੇ ਵਾਈਸ ਪ੍ਰਧਾਨ ਉਦੈਦੀਪ ਸਿੰਘ ਢਿੱਲੋਂ ਜੀ, ਸਾਡੇ ਹਰਮਨ ਸੇਖੋਂ ਜੀ, ਲੱਕੀ ਸਿੱਧੂ ਜੀ, ਆਪਣੇ ਜੋ ਅਮਰਿੰਦਰ ਸੰਧੂ ਜੀ, ਰਾਣਾ ਸਰਵੋਤਮ ਜੀ, ਦੀਪ ਟਿਵਾਣਾ ਜੀ, ਜਿੰਨੇ ਹੋਰ ਵੀ ਸਾਡੇ ਸਾਥੀ ਆ ਸਾਰੇ ਇੱਥੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਹੈ ਵੀ ਸਰਕਾਰ ਨੂੰ ਜਵਾਬ ਲੈਣ ਆਏ ਕਿ ਜਿਹੜੀ ਝੂਠੀ ਸਰਕਾਰ ਜਿਹੜੀ ਕਹਿੰਦੀ ਸੀ ਕਿ 24 ਘੰਟੇ ਬਿਜਲੀ ਦੇਵਾਂਗੇ, ਅੱਜ ਹਾਲਾਤ ਕੀ ਨੇ? ਜਿਹੜੀ ਝੋਨੇ ਦੀ ਬਿਜਾਈ 'ਚ ਕਿਸਾਨ ਚੀਕਾਂ ਮਾਰ ਰਹੇ ਨੇ, ਜਿਹੜੇ ਕਿ ਉਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ, ਉੱਥੇ ਮੋਟਰਾਂ ਚੱਲ ਨਹੀਂ ਰਹੀਆਂ ਕਿਉਂਕਿ ਉੱਥੇ ਪਾਣੀ ਨਹੀਂ ਆ ਰਿਹਾ। 4-4, 5-5 ਘੰਟੇ, 4-5 ਦਿਨ ਉਹਨਾਂ ਦੀ ਬਿਜਲੀ ਜਿਹੜੀ ਹੈ ਨਹੀਂ ਉੱਥੇ। ਇਸ ਕਰਕੇ ਇਹ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ ਪਿਛਲੇ ਦਿਨਾਂ 'ਚ ਜਿਵੇਂ ਰਜਿੰਦਰਾ ਹਸਪੀਟਲ ਦਾ ਹਾਲ ਦੇਖਿਆ ਤੁਸੀਂ, ਫੈਕਟਰੀਆਂ 'ਚ ਜਿਵੇਂ ਲਾਈਟ ਨਹੀਂ ਹੈ, ਸਕੂਲਾਂ 'ਚ ਲਾਈਟ ਨਹੀਂ ਹੈ, ਬੱਚਿਆਂ ਦੇ ਪੜ੍ਹਾਈ 'ਚ ਜਿੱਥੇ ਕਿਤੇ ਨੁਕਸਾਨ ਹੋ ਰਿਹਾ, ਆਲ ਓਵਰ ਸਾਰੇ ਹੀ ਨੁਕਸਾਨ ਹੋ ਰਿਹਾ। ਜੋ ਅਸੀਂ ਬਿਜਲੀ ਬੋਰਡ ਦੇ ਪ੍ਰਸ਼ਾਸਨ ਨੂੰ, ਅਫਸਰ ਨੂੰ ਪੁੱਛਣ ਆ ਰਹੇ ਹਾਂ ਵੀ ਇਹਦੇ ਹਾਲਾਤ ਕੀ ਹੈ, ਨਹੀਂ ਤੇ ਯੂਥ ਕਾਂਗਰਸ ਵੀ ਤੇ ਪੱਕਾ ਧਰਨਾ ਦੇਗੀ ਜੇ ਸਾਨੂੰ ਅੱਜ ਇਹਨਾਂ ਦਾ ਜਵਾਬ ਦੇ ਕੇ ਨਾ ਭੇਜਿਆ।
ਅੱਜ ਸੁਣਨ ਨੂੰ ਵੀ ਮਿਲਿਆ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਲਾਈਟ ਨਾ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ।
ਬਿਲਕੁਲ, ਦੇਖੋ ਮਾੜੇ ਹਾਲਾਤ ਨੇ ਜੀ, ਇਹ ਹਾਲਾਤ ਕਦੀ ਆਪਾਂ ਨੇ ਦੇਖਣੇ ਨਹੀਂ ਸੀਗੇ। ਜਿਹੜੀ ਚੀਜ਼ਾਂ ਦੇ ਬਹੁਤ ਲੋੜਵੰਦ ਨੇ ਜੀ, ਜੇ ਆਪਾਂ ਘਰਾਂ 'ਚ ਵੀ ਜਾਂ ਕਿਤੇ ਵੀ ਹੁੰਨੇ ਆ, ਆਪਾਂ ਐਮਰਜੈਂਸੀ ਲਈ ਜਨਰੇਟਰ ਰੱਖਦੇ ਆ। ਇਹਨਾਂ ਦੇ ਇਹ ਹਾਲਾਤ ਹੈ ਸਰਕਾਰ ਦੇ ਵੀ ਇੱਥੇ ਜਨਰੇਟਰ ਜਾਂ ਇਨਵਰਟਰ ਵੀ ਨਹੀਂ ਪ੍ਰੋਵਾਈਡ ਕਰ ਸਕਦੇ। ਆਪਾਂ ਇਹੀ ਸਵਾਲ ਇਹਨਾਂ ਨੂੰ ਅੱਜ ਪੁੱਛਣ ਆਏ ਵੀ ਕੀ ਹਾਲਾਤ ਸਰਕਾਰ ਦੇ, ਇੰਨਾ ਦਿਵਾਲੀਆ ਨਿਕਲ ਚੁੱਕਾ ਹੈ ਕਿ ਆਪਾਂ ਨੂੰ ਜ਼ਿੰਦਗੀ ਜਿਹੜੇ ਬੰਦਿਆਂ ਨੂੰ ਮਰਨ ਤੱਕ ਵੀ ਇਹਨਾਂ ਨੂੰ ਇਹ ਸੋਚ ਸਮਝ ਨਹੀਂ ਰਹੀ ਵੀ ਇਹਨਾਂ ਲਈ ਜਾਨ ਗਵਾਉਣ ਵੀ ਇਹਨਾਂ ਲਈ ਕਿਸੇ ਲਈ ਜ਼ਰੂਰੀ ਨਹੀਂ ਸਮਝਦੇ ਜੀ।
ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀਗਾ ਕਿ ਨਹਿਰੀ ਪਾਣੀ ਦੇ ਕੇ ਜਿਹੜੀਆਂ ਕਿ ਫਸਲਾਂ ਪਾਲੀ ਜਾਣਗੀਆਂ। ਕਈ ਜਗ੍ਹਾ ਦੇਖਿਆ ਹੈਗਾ ਹਾਲੇ ਵੀ ਜਿਹੜੇ ਸੂਏ ਸੁੱਕੇ ਹੋਏ ਨੇ, ਪਰ ਉਹ ਲੋਕ ਜਿਹੜੀ ਹੈਗੀਆਂ ਨੇ ਇਹ ਕਹਿੰਦੇ ਨੇ ਭਗਵੰਤ ਮਾਨ ਕਹਿ ਰਿਹਾ ਸੀਗਾ ਹਰ ਇੱਕ ਸੂਏ ਦੇ ਵਿੱਚ ਪਾਣੀ ਆਊਗਾ, ਜਿਹੜਾ ਪਿਛਲੇ 50 ਸਾਲਾਂ 'ਚ ਨਹੀਂ ਆਇਆ ਹੈਗਾ। ਕੀ ਲੱਗਦਾ ਵੀ ਉਹ ਆਊਗਾ ਜਾਂ ਹਾਲੇ ਦਿਖਾਵੇ ਨੇ?
ਤੁਸੀਂ ਦੇਖ ਹੀ ਰਹੇ ਤੁਸੀਂ ਦੇਖ ਹੀ ਰਹੇ ਹੋ ਇਹਨਾਂ ਦੀ ਹਰੇਕ ਗੱਲ ਝੂਠੀ। ਜਿਹੜੀ ਇਹ ਗੱਲ ਕਰਦੇ ਨੇ ਉਸ ਤੋਂ ਮੁੱਕਰਦੇ ਨੇ। ਤੁਸੀਂ ਬਿਜਲੀ ਦੀ ਗੱਲ ਕਰਦੇ ਸੀ, ਭਾਵੇਂ ਨਹਿਰੀਆਂ ਪਾਣੀਆਂ ਦੀ ਗੱਲ ਕਰਦੇ ਸੀਗੇ, ਅੱਜ ਤੁਸੀਂ ਮੇਰੇ ਇੱਧਰ ਬਠਿੰਡੇ ਮਾਲਵੇ ਬੈਲਟ ਵਾਲੀ ਸੁਣ ਲਓ, ਕਿਸਾਨ ਰੋਜ਼ ਕਿਸਾਨ ਰੋ ਰਹੇ ਨੇ ਤੇ ਉੱਥੇ ਕਹਿੰਦੇ ਨੇ ਸਾਨੂੰ ਸਾਡੇ ਸਿਰਫ ਪਾਣੀ ਉੱਥੇ ਆ ਰਿਹਾ ਜਿੱਥੇ ਦੇ ਸੂਇਆਂ ਦੇ ਨਾਲ, ਜਿੱਥੇ ਨਦੀਆਂ ਦੇ ਬਿਲਕੁਲ ਨਾਲ ਨਾਲ ਜਿੱਥੇ ਜ਼ਮੀਨ ਲੱਗਦੀ ਹੈ ਉੱਥੇ ਪਾਣੀ ਆ ਰਿਹਾ, ਅੰਦਰਲੇ ਖੇਤਾਂ 'ਚ ਬਿਲਕੁਲ ਪਾਣੀ ਆ ਰਿਹਾ। ਇਹਨਾਂ ਨੇ ਠੇਕਾ ਹੀ ਲੈ ਰੱਖਿਆ ਵੀ ਅਸੀਂ ਝੂਠ ਬੋਲਣਾ ਹੀ ਬੋਲਣਾ, ਜਿਹੜੀ ਝੂਠਾਂ ਦੀ ਸਰਕਾਰ ਹੈ।
ਸਾਡੀ ਡਿਮਾਂਡ ਦੀ ਅੱਜ ਦੀ ਗੱਲ ਜੇ ਕਰੀਏ ਤਾਂ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚ ਬਿਜਲੀ ਦਾ ਸੰਕਟ ਆਇਆ ਹੋਇਆ। ਖੇਤੀ ਸੈਕਟਰ ਦੇ ਵਿੱਚ ਜਿੱਥੇ 8 ਘੰਟੇ ਪਹਿਲਾਂ ਲਾਈਟ ਅਕਾਲੀ ਕਾਂਗਰਸੀਆਂ ਮੌਕੇ ਆਉਂਦੀ ਰਹੀ ਹੈ, ਇਸ ਵਾਰ ਜੇ 5.5 ਘੰਟੇ ਵੀ 5 ਘੰਟੇ ਲਾਈਟ ਆਉਂਦੀ ਆ ਤਾਂ ਉਹਦੇ ਵੀ 15 15 20 20 25 ਮਿੰਟ, 40 40 ਮਿੰਟ ਦਾ ਕੱਟ ਲੱਗਦਾ, ਕਿਆਰਾ ਕੋਈ ਸਿਰੇ ਨਹੀਂ ਲੱਗ ਰਿਹਾ। 20 ਜੂਨ ਤੋਂ ਝੋਨਾ ਲੱਗਿਆ ਸੀ, ਲਗਭਗ ਅੱਜ 24 ਜੁਲਾਈ ਹੋ ਗਈ ਆ। ਕਿਸਾਨਾਂ ਦਾ ਬਹੁਤ ਮੰਦਾ ਹਾਲ ਆ ਲਗਭਗ ਸਾਡੇ ਮੋਗੇ ਏਰੀਏ ਸਾਈਡ।
ਤੇ ਅੱਜ ਜਿਹੜਾ ਇਹ ਰੋਸ ਮੁਜ਼ਾਹਰਾ ਕਰਿਆ, ਕੀ ਮਤਲਬ ਕਿਸ ਮਕਸਦ ਨੂੰ ਲੈ ਕੇ ਕਰਿਆ?
ਅਸੀਂ ਪੰਜਾਬ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਇਹਨੂੰ ਜਗਾਉਣ ਆਏ ਆ ਕਿ ਪੰਜਾਬ ਦੇ ਵਿੱਚ ਇੰਨਾ ਸੰਕਟ ਪੈਦਾ ਕਰਦਾ। ਤੁਸੀਂ ਵੀ ਕਹਿੰਦੇ ਸੀ ਵੀ ਅਸੀਂ ਕੋਲੇ ਦੀ ਖਾਣ ਲੱਭ ਲਈ ਆ, ਖਾਣ ਉਹਦੇ ਕੋਲ ਆ ਕਿੱਧਰ ਜਾ ਰਿਹਾ? ਇੱਕ ਟ੍ਰੇਨ ਲਗਾਤੀ ਸੀ, ਇੱਕ ਕਹਿੰਦੇ ਸੀ ਗੋਬਿੰਦਵਾਲ ਅਸੀਂ ਥਰਮਲ ਪਲਾਂਟ ਖਰੀਦ ਲਿਆ। ਐਡੇ ਐਡੇ ਵਾਅਦੇ ਜਿਹੜੇ ਝੂਠੇ ਕੀਤੇ ਸੀ ਉਹ ਕਿੱਧਰ ਗਏ? ਉਹ ਥਰਮਲ ਪਲਾਂਟ ਦੀ ਬਿਜਲੀ ਕਿੱਥੇ ਜਾ ਰਹੀ ਹੈ?
ਤੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਰਜਵਾਹੇ ਤੇ ਸੂਏ ਪਾਣੀ, ਨਹਿਰੀ ਪਾਣੀ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ ਕਿਸਾਨਾਂ ਨੂੰ।
ਦੇਖੋ, ਸਿਰਫ ਇਹ ਫੋਕੇ ਵਾਅਦੇ ਆ, ਪਾਣੀ ਤਾਂ ਪਹਿਲਾਂ ਤੋਂ ਹੀ ਲੈ ਕੇ ਚੱਲਦਾ ਔਰ ਇਹ ਪਹਿਲਾਂ ਦੀਆਂ ਨਹਿਰਾਂ ਬਣੀਆਂ, ਇਹਨਾਂ ਨੇ ਤਾਂ ਜੇ ਖਾਲ ਪੱਕੇ ਕੀਤੇ, ਉਹ ਸੈਂਟਰ ਸਰਕਾਰ ਦੀ ਪ੍ਰੋਜੈਕਟ ਆ, ਉਹ ਪਹਿਲਾਂ ਤੋਂ ਵੀ ਚੱਲ ਰਿਹਾ ਔਰ ਉਹਨਾਂ ਨੇ ਸਿਰਫ ਉਹ ਟੇਲਾਂ ਤੱਕ ਪਾਣੀ ਪਹੁੰਚਾ ਕੇ ਵੀਡੀਓ ਬਣਵਾ ਲਈਆਂ। ਉਹਨਾਂ ਪਿੱਛੇ ਵੀ ਇਦਾਂ ਹੀ ਕੰਮ ਚੱਲਦਾ ਸੀ। 10 ਕੁ ਦਿਨ ਪਹਿਲਾਂ ਮੀਂਹ ਪਿਆ ਤੇ ਇਹਨਾਂ ਦੇ ਜਿਹੜੇ ਵਰਕਰ ਆ, ਜਿਹੜੇ ਵਲੰਟੀਅਰ ਕਹਿੰਦੇ ਆ, ਉਹਨਾਂ ਨੇ ਵੀਡੀਓ ਬਣਾ ਕੇ, ਦੇਖੋ ਜੀ ਅੱਜ ਮੋਟਰਾਂ ਬੰਦ ਆ ਜੀ। ਕੋਈ ਮੋਟਰਾਂ ਹੁਣ ਅੱਜ ਤੁਸੀਂ 10 ਮਹੀਨਾ ਹੋ ਗਿਆ ਲਗਭਗ, ਹੁਣ ਦਿਖਾਓ ਕਿ ਮੋਟਰ ਬੰਦ ਹੈਗੀ ਆ? ਕਿਉਂਕਿ ਮੋਟਰ ਬੰਦ ਹੈਗੀ ਆ ਪਰ ਲਾਈਟ ਨਹੀਂ ਆ ਰਹੀ, ਲਾਈਟ ਦੇ ਦੁੱਖੋਂ ਬੰਦ ਆ। ਅੱਗੇ ਕਹਿੰਦੇ ਸੀ ਦੇਖੋ ਮੋਟਰਾਂ ਬੰਦ ਆ, ਝੋਨਾ ਲੱਗਿਆ। ਇਦਾਂ ਦੀਆਂ ਗੱਲਾਂ ਹੁਣ ਸਿਰਫ ਇਸ਼ਤਿਹਾਰਬਾਜ਼ੀ ਕਰਦੇ ਆ, ਪਰ ਕਿ ਜਿਹੜਾ ਗਰਾਊਂਡ ਲੈਵਲ ਦੀ ਰਿਪੋਰਟ ਜ਼ੀਰੋ ਆ।
ਜਿਵੇਂ ਕਿ ਤੁਸੀਂ ਦੱਸਿਆ, ਮੁੱਖ ਮੰਤਰੀ ਸਾਹਿਬ ਲਾਈਟ ਦੀ ਵੀ ਇਹੀ ਗੱਲ ਕਰਦੇ ਸੀ ਵੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।
ਦੇਖੋ, ਸਭ ਤੋਂ ਪਹਿਲਾਂ ਜਦੋਂ ਪੰਜਾਬ ਸਰਕਾਰ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਇਹਨਾਂ ਨੇ ਕਿਹਾ ਸੀ ਅਸੀਂ ਪਹਿਲੀ ਗਰੰਟੀ ਬਿਜਲੀ ਫ੍ਰੀ ਦੀ ਗਰੰਟੀ ਪੈਦਾ ਕਰ ਰਹੇ ਹਾਂ ਤੇ ਅੱਜ ਉਸੇ ਗਰੰਟੀ ਦੇ ਚੱਕਰ 'ਚ ਅੱਜ ਅਸੀਂ ਧਰਨਾ ਲਾਉਣ ਆ ਰਹੇ ਹਾਂ ਔਰ ਧਰਨਾ ਲੱਗ ਵੀ ਰਿਹਾ ਔਰ ਇਸੇ ਕਰਕੇ ਲੱਗ ਰਿਹਾ ਕਿ ਜਿਹੜੀ ਪਹਿਲੀ ਗਰੰਟੀ ਸੀ ਉਹੀ ਨਹੀਂ ਪੂਰੀ ਹੋ ਰਹੀ ਤੇ ਕਿਸਾਨ ਵੀ ਮੰਦੇ ਹਾਲ ਆ। ਔਰ ਕੱਲ੍ਹ ਦੀ ਖਬਰ ਮੈਂ ਰਜਿੰਦਰਾ ਹਸਪੀਟਲ ਇਸੇ ਪਟਿਆਲੇ ਦੀ ਇੱਕ ਮਰੀਜ਼ ਦੀ ਡੈਥ ਹੋ ਗਈ ਲਾਈਟ ਦੇ ਕਾਰਨ, ਗਰਮੀ ਕਾਰਨ ਟਾਰਚਾਂ ਨਾਲ ਆਪਰੇਸ਼ਨ ਹੋ ਰਹੇ ਨੇ। ਰਜਿੰਦਰਾ ਹਸਪੀਟਲ 'ਚ ਕੱਲ੍ਹ ਰਾਤ ਲਾਈਟ 5 ਘੰਟੇ ਦਾ ਕੱਟ ਲੱਗਾ ਰਿਹਾ।
ਅੱਜ ਜਿਵੇਂ ਕਿ ਇੱਥੇ ਧਰਨਾ ਲਗਾਇਆ ਗਿਆ, ਜ਼ਿੰਮੇਵਾਰ ਅਧਿਕਾਰੀਆਂ ਨੇ ਕੋਈ ਤੁਹਾਨੂੰ ਭਰੋਸਾ ਵਿਸ਼ਵਾਸ ਦਵਾਇਆ?
ਸਾਡੇ ਪ੍ਰਧਾਨ ਸਾਹਿਬ ਤੇ ਇੰਚਾਰਜ ਸਾਹਿਬ ਨੂੰ ਕੁਝ ਬੰਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆਏ ਸੀ, ਉਹ ਅੰਦਰ ਲੈ ਕੇ ਗਏ ਨੇ ਮੰਗ ਪੱਤਰ ਦੇਣ ਲਈ, ਕਿਉਂਕਿ ਅਸੀਂ ਉੱਠਣਾ ਨਹੀਂ ਚਾਹੁੰਦੇ ਸੀ। ਉਹ ਕਹਿੰਦੇ ਵੀ ਇਸ ਵਾਰ ਮੰਗ ਪੱਤਰ ਦੇ ਦਿਓ, ਜੇ ਤੁਸੀਂ ਨਾ ਹੋਇਆ ਤਾਂ ਅਲਟੀਮੇਟ ਦੇ ਦਿਆਂਗੇ। ਫਿਰ ਅਸੀਂ ਅਲਟੀਮੇਟ ਦੇਵਾਂਗੇ, ਹੋਰ 10 ਦਿਨਾਂ 'ਚ ਫਿਰ ਦੁਬਾਰਾ ਆ ਕੇ ਧਰਨਾ ਲਾ ਦਿਆਂਗੇ ਜੀ, ਜੇ ਨਾ ਵਾਅਦਾ ਪੂਰਾ ਕੀਤਾ।
ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਤੇ ਇਹੀ ਅਪੀਲ ਹੈ, ਕਿਉਂਕਿ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਤੁਸੀਂ ਬਦਲਾਅ ਦੇ ਨਾਂ ਤੇ ਬਦਲਾਖੋਰੀ ਕਰ ਰਹੇ ਹੋ ਔਰ ਇਸ ਵਾਰ ਪੰਜਾਬ ਦੇ ਕਿਸਾਨਾਂ ਦਾ ਮੰਦਾ ਹਾਲ ਹੋਇਆ ਪਿਆ ਔਰ ਘਰਾਂ ਦੇ ਵਿੱਚ ਵੀ 24 ਘੰਟੇ ਵਾਲੀ ਲਾਈਟ ਵੀ ਜਿਹੜੀ ਉਹ ਵੀ ਕੱਟ ਕੱਟ ਕੇ ਆ ਰਹੀ ਆ ਔਰ ਬਹੁਤ ਮੰਦਾ ਹਾਲ ਆ। ਪੰਜਾਬ ਸਰਕਾਰ ਜਿਹੜੀ ਇਸ਼ਤਿਹਾਰਬਾਜ਼ੀਆਂ 'ਚ ਬਿਜ਼ੀ ਆ। ਜਿਮਨੀ ਇਲੈਕਸ਼ਨ ਜਿੱਤਣ ਤੋਂ ਬਾਅਦ ਇਹਨਾਂ ਦੇ ਜਿਹੜੇ ਐਮਐਲਏ ਮੰਤਰੀ ਉਹ ਪਹਾੜਾਂ ਨੂੰ ਨਿਕਲ ਗਏ ਨੇ। ਇਸ ਵਾਰ ਪੰਜਾਬ 'ਚ ਤੁਹਾਨੂੰ ਕੋਈ ਕਾਨਫਰੰਸ ਨਜ਼ਰ ਨਹੀਂ ਆਈ ਹੋਣੀ ਜਿਹੜੇ ਇਹਨਾਂ ਨੇ ਕੀਤੀ ਹੋਵੇ।
ਧੰਨਵਾਦ।